ਹਾਂਜੀ ਬਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel ਅਤੇ Facebook page Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਵੀ ਗਰਮੀਆਂ ਦੇ ਮੌਸਮ ਵਿੱਚ ਮੱਛਰ ਬਹੁਤ ਜ਼ਿਆਦਾ ਵੱਧ ਜਾਂਦਾ, ਤਾਂ ਇਹਦਾ ਆਪਾਂ ਕੀ ਹੱਲ ਕਰ ਸਕਦੇ ਹਾਂ ਬੱਕਰੀਆਂ ਦੇ ਲਈ, ਤਾਂ ਉਹ ਆਪਾਂ ਜਾਣਕਾਰੀ ਦੇਵਾਂਗੇ। ਸੋ ਵੀਡੀਓ ਦੇ ਨਾਲ ਬਣੇ ਰਹੋ, ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਸੋ ਹਾਂਜੀ ਬਈ, ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਵੀ ਮੀਂਹਾਂ ਦੇ ਕਾਰਨ ਜਿਹੜਾ ਮੱਛਰ ਆ ਬਹੁਤ ਜ਼ਿਆਦਾ ਵੱਧ ਗਿਆ ਹੁਣ, ਤੇ ਇਹਦਾ ਕਰਕੇ ਵੀ ਰਾਤ ਨੂੰ ਬੱਕਰੀਆਂ ਨੂੰ ਮੱਛਰ ਬਹੁਤ ਜ਼ਿਆਦਾ ਤੰਗ ਕਰਦਾ ਤੇ ਬੱਕਰੀਆਂ ਜਿਹੜਾ ਆਰਾਮ ਕਰਨਾ ਹੁੰਦਾ ਰਾਤ ਨੂੰ, ਮੱਛਰ ਕਾਰਨ ਜਿਹੜੇ ਬੱਕਰੀਆਂ ਬਹਿੰਦੀਆਂ ਨਹੀਂ ਰਾਤ ਨੂੰ, ਤੇ ਬੱਕਰੀਆਂ ਨੇ ਗਾਲਾ ਵਗੈਰਾ ਵੀ ਪੱਟਣਾ ਹੁੰਦਾ ਰਾਤ ਨੂੰ, ਜਿਹੜਾ ਖਾਧਾ ਪੀਤਾ ਹੁੰਦਾ ਉਹਨਾਂ ਦਾ, ਤਾਂ ਮੱਛਰ ਦੇ ਕਾਰਨ ਜਿਹੜੇ ਬੱਕਰੀਆਂ ਨੂੰ ਚੰਗੀ ਤਰ੍ਹਾਂ ਗਾਲਾ ਵੀ ਨਹੀਂ ਹੁੰਦਾ ਤੇ ਊਂ ਵੀ ਤੰਗ ਹੁੰਦੀ ਹੈ ਮੱਛਰ ਨਾਲ। ਤਾਂ ਉਹਦੇ ਲਈ ਆਪਾਂ ਕੀ ਹੱਲ ਕਰ ਸਕਦੇ ਹਾਂ, ਤਾਂ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸ ਦਿੰਨੇ ਹਾਂ ਵੀ ਜਿਹੜਾ ਮੇਨ ਪੱਕਾ ਹੱਲ ਆ ਉਹ ਤਾਂ ਇਹਨਾਂ ਦਾ ਮੱਛਰਦਾਨੀ ਹੀ ਹੱਲ ਆ। ਜੇਕਰ ਆਪਣੇ ਕੋਲ ਜ਼ਿਆਦਾ ਬੱਕਰੀਆਂ ਤਾਂ ਆਪਾਂ ਮੱਛਰਦਾਨੀ ਲਗਾ ਸਕਦੇ ਹਾਂ। ਸਭ ਤੋਂ ਪੱਕਾ ਹੱਲ ਤਾਂ ਮੱਛਰਦਾਨੀ ਹੀ ਹੈ ਇਹਦਾ। ਤੇ ਉਸ ਤੋਂ ਬਾਅਦ ਜੇਕਰ ਆਪਣੇ ਕੋਲ ਘੱਟ ਬੱਕਰੀਆਂ ਤਾਂ ਆਪਾਂ ਉਹਦੇ ਲਈ ਕੀ ਕਰ ਸਕਦੇ, ਉਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਹਾਂ। ਉਹਦੇ ਲਈ ਵੀ ਇੱਕ ਆਪਾਂ ਵੀਡੀਓ 'ਚ ਵੀ ਤੁਹਾਨੂੰ ਦਿਖਾਵਾਂਗੇ ਵੀ ਇੱਕ ਤਾਂ ਮੱਛਰ ਵਾਲਾ ਬਲਬ ਹੁੰਦਾ ਜਿਹੜਾ, ਆਪਾਂ ਉਹ ਲਗਾ ਸਕਦੇ ਹਾਂ। ਤੇ ਪੱਖਾ ਵਗੈਰਾ ਤਾਂ ਆਪਣੇ ਲੱਗਿਆ ਹੁੰਦਾ, ਜੇਕਰ ਉਹ ਵੀ ਨਹੀਂ ਲੱਗਿਆ ਆਪਣੇ ਤਾਂ ਆਪਾਂ ਇੱਕ ਇਹਨਾਂ ਨੂੰ ਪੱਖਾ ਲਗਾ ਸਕਦੇ ਹਾਂ ਤੇ ਹਵਾ ਦੇ ਨਾਲ ਕੁਝ ਫਰਕ ਪੈ ਜਾਂਦਾ। ਕੋਈ ਬਲਬ ਜਿਹੜਾ ਮੱਛਰ ਵਾਲਾ ਹੁੰਦਾ ਉਹ ਆਮ ਹੀ ਆਪਾਂ ਨੂੰ ਕਰਿਆਨਾ ਸਟੋਰ ਤੋਂ ਮਿਲ ਜਾਂਦਾ ਤੇ ਉਹ ਵੀ ਆਪਾਂ ਲਿਆ ਕੇ ਲਾ ਸਕਦੇ ਹਾਂ। ਉਸ ਤੋਂ ਬਾਅਦ ਜਿਹੜਾ ਪੱਕਾ ਹੱਲ ਆ ਉਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਹਾਂ ਵੀ ਕਈ ਵਾਰ ਬਲਬ ਨਾਲ ਵੀ ਮੱਛਰ ਜਿਹੜਾ ਨਹੀਂ ਘਟਦਾ ਗਾ, ਤਾਂ ਉਹਦੇ ਲਈ ਵੀ ਇੱਕ ਆਪਾਂ ਤੁਹਾਨੂੰ ਦੱਸ ਦਿੰਨੇ ਹਾਂ ਵੀ ਅਗਰਬੱਤੀ ਮਿਲਦੀ ਆ, ਉਹ ਕਰਿਆਨਾ ਸਟੋਰ ਤੋਂ ਮਿਲ ਜੂਗੀ ਆਮ ਹੀ ਆਪਾਂ ਨੂੰ। ਤਾਂ ਉਹ ਅਗਰਬੱਤੀ ਦੀ ਆਪਾਂ ਜਿਹੜਾ ਸੈਂਪਲ ਹੋਊਗਾ ਉਹਦੀ ਆਪਾਂ ਫੋਟੋ ਵੀ ਲਗਾ ਦਾਂਗੇ ਸਕਰੀਨ ਤੇ, ਤੁਸੀਂ ਦੇਖ ਸਕਦੇ ਹੋ। ਗੁੱਡ ਨਾਈਟ ਦੀ ਅਗਰਬੱਤੀ ਆਉਂਦੀ ਹੈ ਬਈ, ਉਹ ਅਗਰਬੱਤੀ ਬਹੁਤ ਜ਼ਿਆਦਾ ਰਿਜ਼ਲਟ ਆ ਅਗਰਬੱਤੀ ਦਾ। ਤੇ ਤੁਸੀਂ ਆਪਣੀ ਵੀਡੀਓ ਵਿੱਚ ਵੀ ਦੇਖ ਸਕਦੇ ਬੱਕਰੀ ਜਿੱਥੇ ਜੇ ਆਪਾਂ ਅਗਰਬੱਤੀ ਲਗਾਈ ਆ ਉੱਥੇ ਨੇੜੇ ਹੋ ਕੇ ਖੜ ਜਾਂਦੀ ਆ, ਉਹਦੀ ਜਿਹੜੀ ਫਰੈਗਨੈਂਸ ਆ ਉਹਦੇ ਨਾਲ ਮੱਛਰ ਬਿਲਕੁਲ ਵੀ ਨਹੀਂ ਆਉਂਦਾ ਗਾ। ਇਹ ਆਪਾਂ ਬੱਕਰੀਆਂ ਨੂੰ ਲਗਾ ਸਕਦੇ ਹਾਂ। ਇਹ ਨਹੀਂ ਗਾ ਕਿ ਆਪਾਂ ਇਕੱਲਾ ਬੱਕਰੀਆਂ ਵਾਸਤੇ ਹੀ ਵਰਤਣੀ ਆ ਉਹ, ਜੇਕਰ ਆਪਣੇ ਪਸ਼ੂ ਰੱਖੇ ਤਾਂ ਉਹਨਾਂ ਲਈ ਵੀ ਆਪਾਂ ਵਰਤ ਸਕਦੇ ਹਾਂ। ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ ਜਿਹੜਾ ਅਗਰਬੱਤੀ ਦਾ। ਗੁੱਡ ਨਾਈਟ ਦੀ ਅਗਰਬੱਤੀ ਆ, ਸਕਰੀਨ ਤੇ ਚੱਲੀ ਜਾਂਦੀ, ਇਹ ਵੀ ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਜੇਕਰ ਆਪਾਂ ਹੋਰ ਵੀ ਆਪਾਂ ਇੱਕ ਤੁਹਾਨੂੰ ਤਰੀਕਾ ਦੱਸ ਦਿੰਦੇ ਹਾਂ, ਜੇਕਰ ਆਪਾਂ ਅਗਰਬੱਤੀ ਨਹੀਂ ਲਗਾਉਣੀ ਤਾਂ ਆਪਾਂ ਧੂਈ ਵਗੈਰਾ ਵੀ ਪਾ ਸਕਦੇ ਹਾਂ ਬੱਕਰੀਆਂ ਨੂੰ। ਧੂਈ ਪਾਉਣੀ ਤਾਂ ਉਹਦੇ ਵਿੱਚ ਆਪਾਂ ਕੀ ਕਰਨਾ ਗਾ ਵੀ ਧੂਈ ਉੱਪਰ ਆਪਾਂ ਸਫੈਦੇ ਦੇ ਪੱਤੇ ਜਾਂ ਨਿੰਮ ਦੇ ਪੱਤੇ ਇਹ ਰੱਖ ਸਕਦੇ ਹਾਂ ਧੂਈ ਉੱਪਰ, ਕਿਉਂਕਿ ਇਹ ਕੌੜੇ ਹੁੰਦੇ ਆ ਤੇ ਇਹਦੇ ਨਾਲ ਹੀ ਮੱਛਰ ਜਿਹੜਾ ਨਹੀਂ ਆਉਂਦਾ ਗਾ ਨੇੜੇ। ਤੇ ਇਹਦੇ ਵਿੱਚ ਆਪਾਂ ਇੱਕ ਮੁਸ਼ਕ ਕਪੂਰ ਦੀਆਂ ਟਿੱਕੀਆਂ ਆਉਂਦੀਆਂ, ਉਹ ਵੀ ਆਪਾਂ ਲਿਆ ਸਕਦੇ ਹਾਂ। ਉਹ ਆਪਾਂ ਨੂੰ ਆਮ ਹੀ ਕਰਿਆਨਾ ਸਟੋਰ ਤੋਂ ਮਿਲ ਜਾਣਗੇ, ਉਹ ਵੀ ਲਿਆ ਕੇ ਆਪਾਂ ਜਿਹੜਾ ਪੱਤਿਆਂ ਦੇ ਨਾਲ ਨਿੰਮ ਦੇ ਪੱਤੇ ਹੋ ਗਏ, ਸਫੈਦੇ ਦੇ ਪੱਤੇ ਹੋ ਗਏ, ਇਹ ਰੱਖ ਸਕਦੇ ਨੇ। ਵਿੱਚ ਇੱਕ ਦੋ ਟਿੱਕੀਆਂ ਜਿਹੜੀਆਂ ਮੁਸ਼ਕ ਕਪੂਰ ਦੀਆਂ ਰੱਖ ਦੇਣੀਆਂ, ਇਹਦੇ ਨਾਲ ਵੀ ਜਿਹੜਾ ਮੱਛਰ ਆ ਉਹ ਨਹੀਂ ਨੇੜੇ ਆਉਂਦਾ ਗਾ। ਕਿਉਂਕਿ ਆਪਾਂ ਜੇਕਰ ਖਰਚਾ ਨਹੀਂ ਕਰਨਾ ਚਾਹੁੰਦੇ ਤਾਂ ਆਪਾਂ ਧੂਈ ਪਾ ਸਕਦੇ ਹਾਂ ਤੇ ਇਹਦੇ ਨਾਲ ਵੀ ਜਿਹੜਾ ਮੱਛਰ ਦਾ ਪੱਕਾ ਹੱਲ ਹੋ ਜਾਊਗਾ। ਪਰ ਜੋ ਆਪਾਂ ਵੀਡੀਓ ਵਿੱਚ ਤੁਸੀਂ ਦੇਖ ਵੀ ਸਕਦੇ ਆ, ਆਪਾਂ ਜਿਹੜਾ ਵਰਤਦੇ ਹਾਂ ਉਹ ਵੀ ਇੱਕ ਤਾਂ ਆਪਾਂ ਬਲਬ ਲਗਾਇਆ ਬੱਕਰੀਆਂ ਲਈ ਮੱਛਰ ਵਾਲਾ, ਤੇ ਇੱਕ ਆਪਾਂ ਪੱਖਾ ਲਗਾਤਾ, ਤੇ ਇੱਕ ਜਿਹੜੀ ਅਗਰਬੱਤੀ ਆਪਾਂ ਤੁਹਾਨੂੰ ਦੱਸੀ ਹੈ, ਅਗਰਬੱਤੀ ਆਪਾਂ ਲਗਾ ਦਿੰਦੇ ਹਾਂ। ਇੱਕ ਜਾਂ ਦੋ ਅਗਰਬੱਤੀਆਂ ਲਗਾਉਣੀਆਂ ਪੈਂਦੀਆਂ ਤੇ ਮੱਛਰ ਜਿਹੜਾ ਉਹ ਬਿਲਕੁਲ ਵੀ ਨੇੜੇ ਨਹੀਂ ਆਉਂਦਾ ਤੇ ਬੱਕਰੀਆਂ ਬਹੁਤ ਆਰਾਮ ਨਾਲ ਖੜੀਆਂ ਰਹਿੰਦੀਆਂ ਤੇ ਵਧੀਆ ਗਾਲਾ ਵਗੈਰਾ ਕਰਦੀਆਂ। ਕਿਉਂਕਿ ਜੇਕਰ ਬੱਕਰੀ ਸਹੀ ਗਾਲਾ ਕਰੂਗੀ ਫੇਰ ਹੀ ਉਹਦਾ ਜਿਹੜਾ ਖਾਧਾ ਪੀਤਾ ਹਜ਼ਮ ਹੋਊਗਾ ਤੇ ਬੱਕਰੀ ਬਿਮਾਰ ਨਾ ਹੋਊਗੀ। ਕਿਉਂਕਿ ਜੇਕਰ ਇੱਕ ਤਾਂ ਬੱਕਰੀ ਨੇ ਗਾਲਾ ਵੀ ਨਾ ਕੀਤਾ ਗਿਆ, ਇੱਕ ਤਾਂ ਬੱਕਰੀ ਨੇ ਗਾਲਾ ਨਾ ਕੀਤਾ, ਉੱਪਰੋਂ ਮੱਛਰ ਲੜੀ ਗਿਆ, ਉਹਦੇ ਨਾਲ ਬੱਕਰੀ ਜਿਹੜੀ ਸਟ੍ਰੈਸ ਦੇ ਵਿੱਚ ਆ ਜਾਂਦੀ ਆ ਜਾਂ ਜ਼ਿਆਦਾ ਮੱਛਰ ਲੜਨ ਕਾਰਨ ਬੱਕਰੀ ਬਿਮਾਰ ਵੀ ਹੋ ਜਾਂਦੀ ਆ। ਤਾਂ ਉਹਦੇ ਨਾਲੋਂ ਤਾਂ ਬੈਟਰ ਇਹੀ ਆ ਕਿ ਆਪਾਂ ਮੱਛਰ ਦਾ ਹੱਲ ਕਰੀਏ ਤੇ ਇਹਨਾਂ ਨੂੰ ਮੱਛਰ ਤੋਂ ਬਚਾਈਏ, ਤਾਂ ਜੋ ਬੱਕਰੀਆਂ ਆਪਣੀਆਂ ਤੰਦਰੁਸਤ ਰਹਿਣ, ਬਿਮਾਰ ਨਾ ਹੋਣ ਤੇ ਸਟ੍ਰੈਸ ਵਿੱਚ ਵੀ ਨਾ ਹੋਣ। ਕਿਉਂਕਿ ਜਿਹੜਾ ਹੁਣ ਮੌਸਮ ਆ, ਮੀਂਹਾਂ ਦਾ ਮੌਸਮ ਚੱਲੀ ਜਾਂਦਾ, ਇਹਦਾ ਕਰਕੇ ਕਈ ਵਾਰ ਇੱਕਦਮ ਹੁੰਮਸ ਜਿਹੀ ਬਣ ਜਾਂਦੀ ਆ ਤੇ ਇੱਕਦਮ ਠੰਡੀ ਹਵਾ ਚੱਲਣ ਲੱਗ ਪੈਂਦੀ, ਇਹਦਾ ਕਰਕੇ ਜਿਹੜਾ ਮੱਛਰ ਜਿਹਾ ਜ਼ਿਆਦਾ ਬਣਦਾ ਗਾ ਤੇ ਜਾਂ ਥੋੜ੍ਹੀਆਂ ਬਹੁਤੀਆਂ ਕਣੀਆਂ ਜਿਹੀਆਂ ਪਈ ਜਾਂਦੀਆਂ, ਇੱਕਦਮ ਮੀਂਹ ਨਹੀਂ ਆਉਂਦਾ, ਉਹਦੇ ਵਿੱਚ ਵੀ ਜਿਹੜਾ ਮੱਛਰ ਆ ਉਹ ਜ਼ਿਆਦਾ ਬਣਦਾ ਗਾ। ਸੋ ਇਸ ਲਈ ਜਿਹੜਾ ਆਪਾਂ ਇਹ ਤਰੀਕੇ ਵਰਤ ਸਕਦੇ ਹਾਂ ਜਿਹੜੇ ਆਪਾਂ ਤੁਹਾਨੂੰ ਦੱਸੇ ਆ ਵੀ ਬਲਬ ਲਗਾ ਸਕਦੇ ਹਾਂ ਤੇ ਧੂਣੀ ਪਾ ਸਕਦੇ ਹਾਂ ਤੇ ਮੇਨ ਜਿਹੜਾ ਆ ਗਿਆ ਅਗਰਬੱਤੀ ਆਪਾਂ ਇਹ ਲਗਾ ਸਕਦੇ ਹਾਂ। ਤੇ ਬਾਕੀ ਆਪਾਂ ਇਹ ਵੀ ਦੱਸ ਦਿੰਦੇ ਹਾਂ, ਜਿਹੜੀ ਅਗਰਬੱਤੀ ਆਪਾਂ ਤੁਹਾਨੂੰ ਦੱਸੀ ਹੈ ਇਹ ਕੋਈ ਜ਼ਿਆਦਾ ਮਹਿੰਗੀ ਨਹੀਂ ਗੀ, ਇਹ 15 ਕੁ ਰੁਪਏ ਦੀ ਇੱਕ ਪੁੜੀ ਜਿਹੜੀ ਇਹ ਮਿਲ ਜਾਂਦੀ ਆ, ਉਹਦੇ ਵਿੱਚ 10 ਅਗਰਬੱਤੀ ਹੁੰਦੀਆਂ। ਜੇਕਰ ਆਪਾਂ ਦੋ ਵੀ ਅਗਰਬੱਤੀਆਂ ਲਗਾਉਂਦੇ ਹਾਂ ਇੱਕ ਰਾਤ ਦੇ ਵਿੱਚ ਤਾਂ ਫਿਰ ਵੀ ਆਪਾਂ ਨੂੰ ਫਾਇਦੇ 'ਚ ਹੀ ਆ ਉਹ, ਤੇ ਜਿਹੜਾ ਮੱਛਰ ਆ ਬਿਲਕੁਲ ਨੇੜੇ ਨਹੀਂ ਆਉਂਦਾ। ਸੋ ਇਹ ਸੀ ਵੀ ਅੱਜ ਦੀ ਜਾਣਕਾਰੀ। ਜੇਕਰ ਵੀਡੀਓ ਵਧੀਆ ਲੱਗੀ ਹੈ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਇਦਾਂ ਦੀਆਂ ਹੀ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਜੇਕਰ ਤੁਸੀਂ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਤੇ ਜੇਕਰ YouTube channel ਤੇ ਵੀਡੀਓ ਦੇਖ ਰਹੇ ਹੋ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ। ਡੇਲੀ ਵੀਡੀਓ ਆਉਂਦੀ ਹੈ ਜਾਣਕਾਰੀ ਵਾਲੀ, ਤਾਂ ਤੁਸੀਂ ਜਾਣਕਾਰੀ ਵਾਲੀ ਵੀਡੀਓ ਦੇਖਣ ਲਈ ਆਪਣੇ ਚੈਨਲ ਤੇ ਜੁੜ ਸਕਦੇ ਹੋ। ਧੰਨਵਾਦ।